ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਦੀ ਕਲੈਕਸ਼ਨ ਫੇਰ ਤੁਹਾਡੇ ਲਈ ਰਿਪੀਟ ਲੈ ਕੇ ਆਏ ਆਂਗੇ ਆਪਾਂ ਟਾਈ ਡਾਈ ਵਾਲੇ ਸੂਟ। ਆ ਪਿਛਲੀ ਵਾਰ ਆਪਾਂ ਨੇ ਵੀਡੀਓ ਪਾਈ ਸੀ, ਇੱਕ ਆਵਰਸ ਦੇ ਵਿੱਚ, ਤੁਹਾਡਾ ਇੱਕ ਘੰਟੇ ਦੇ ਵਿੱਚ ਸਾਰੇ ਤੁਸੀਂ ਨੇ ਕੰਪਲੀਟ ਸੋਲਡ ਆਊਟ ਕੀਤਾ। ਆਪਣਾ ਰੀਸਟਾਕ ਆਪਾਂ ਦੁਬਾਰਾ ਕੀਤੇ ਨੇਗੇ। ਇਹ ਇੱਕ ਘੰਟੇ ਦੇ ਵਿੱਚ ਆਪਣੇ ਅਠਾਰਾਂ ਸੂਟ ਸੀਗੇ ਜਿਹੜੇ ਉਹ ਤੁਸੀਂ ਨੇ ਆਪਣੇ ਤੋਂ ਲਏ ਸੀਗੇ, ਸੋਲਡ ਆਊਟ ਕੀਤਾ ਸੀਗਾ ਆਪਣਾ ਵੀਡੀਓ। ਤੇ ਅੱਜ ਫਿਰ ਤੁਹਾਡੇ ਲਈ ਲੈ ਕੇ ਆਏ ਹਾਂ ਕੁਛ ਕੁ ਸੂਟ ਆਪਾਂ ਟਾਈ ਡਾਈ ਦੇ। ਬਹੁਤ ਪਿਆਰੇ ਜਿਹੇ ਸੂਟ ਨੇਗੇ। ਮੈਂ ਤੁਹਾਨੂੰ ਇੱਕ ਸੂਟ ਖੋਲ੍ਹ ਕੇ ਦਿਖਾਵਾਂਗੀ, ਵਿਦ ਦੁਪੱਟਾ ਰਹਿਣਗੇ। ਪ੍ਰਾਈਸ ਬਿਲਕੁਲ ਜੈਨੂਅਨ, ਜਿਹੜੇ ਆਪਣੇ ਨਵੇਂ ਵੀਅਰਸ ਨੇ ਉਹਨਾਂ ਨੂੰ ਦੱਸਣਾ ਚਾਹਾਂਗੇ, ਕਿਉਂਕਿ ਆਪਣੇ ਪੁਰਾਣਿਆਂ ਨੂੰ ਪਤਾ ਹੀ ਹੈ ਵੀ ਇਹਨਾਂ ਦਾ ਪ੍ਰਾਈਸ ਕੀ ਹੈਗਾ। ਸੈਕਿੰਡ ਟਾਈਮ ਆਪਾਂ ਇਹ ਲੈ ਕੇ ਆਏ ਹਾਂ। ਬਹੁਤ ਸੋਹਣਾ ਸਟੱਫ ਹੈ ਟਾਈ ਡਾਈ ਦਾ, ਦੇਖੋ ਕਿੰਨਾ ਪਿਆਰਾ ਸੂਟ ਹੈਗਾ। ਐਂਡ ਇਹਦੀ ਸਿਲਕ ਦੀ ਬਾਟਮ ਰਹੂਗੀ ਜੀ ਤੇ ਇਹ ਰਹੂਗਾ ਜੀ ਇਹਦਾ ਦੁਪੱਟਾ। ਇਹਨੂੰ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਆਪਾਂ ਕੱਲ੍ਹ ਵਰਕ ਵਾਲੇ ਸੂਟਾਂ ਦੀ, ਟਾਈ ਡਾਈ ਤੇ ਵਰਕ ਹੋਏ ਸੀ ਕਸਟਮਰਾਂ ਦੇ ਸੂਟ, ਉਹ ਵੀ ਵੀਡੀਓ ਪਾਈ ਸੀਗੀ। ਤੇ ਤੁਸੀਂ ਲੇਸਿਸ ਵਗੈਰਾ ਨਾਲ ਵੀ ਬਣਵਾ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਜੀ। ਇਹਦੇ ਵਿੱਚ ਕਲਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਫਸਟ ਕਲਰ ਮੈਂ ਦਿਖਾਈ ਚੁੱਕੀ ਹਾਂ ਕਿ ਮਜੈਂਟਾ ਨਾਲ ਹੋ ਗਿਆ ਜੀ, ਰਾਣੀ ਸ਼ੇਡ ਦਾ। ਐਂਡ ਸੈਕਿੰਡ ਕਲਰ ਜੋ ਹੈਗਾ ਜੀ, ਉਹ ਹਲਕਾ ਜਿਹਾ ਪੈਰਟ ਤੇ ਲਵੈਂਡਰ ਦਾ ਹੈਗਾ। ਇਹਦੇ ਨਾਲ ਲਵੈਂਡਰ ਕਲਰ ਦੀ ਬਾਟਮ ਰਹੂਗੀ ਤੇ ਨਾਲ ਰਹੂਗਾ ਜੀ ਦੁਪੱਟਾ। ਤੇ ਸੈਕਿੰਡ ਕਲਰ ਜੋ, ਥਰਡ ਕਲਰ ਆਪਣਾ ਸੌਰੀ ਹੋ ਗਿਆ ਜੀ, ਇਹ ਬਹੁਤ ਪਿਆਰੇ ਜਿਹੇ ਕੰਬੀਨੇਸ਼ਨ ਦੇ ਕੇ ਯੈਲੋ, ਗ੍ਰੀਨ, ਪਿੰਕ, ਫਰੋਜ਼ੀ। ਐਂਡ ਇਹਦਾ ਦੁਪੱਟਾ ਆ ਗਿਆ ਜੀ ਤੇ ਇਹਦੇ ਨਾਲ ਆਊਗੀ ਜੀ ਫਰੋਜ਼ੀ ਬਾਟਮ। ਬਹੁਤ ਸੋਹਣੀ ਬਾਟਮ ਹੈਗੀ ਇਹਦੇ ਨਾਲ ਵੀ। ਤੇ ਨੈਕਸਟ ਕਲਰ ਆਪਣਾ ਆ ਗਿਆ ਜੀ ਬਲੈਕ ਦੇ ਵਿੱਚ। ਬਲੈਕ ਦੀ ਕੱਲ੍ਹ ਆਪਾਂ ਨੇ ਪਿਕਸ ਵੀ ਪਾਈ ਸੀਗੀ, ਜੋ ਆਪਣਾ ਵਰਕ ਹੋਇਆ ਹੈਗਾ ਬਲੈਕ ਸੂਟ, ਤੇ ਪੀਚ ਵਾਲੇ ਦੀ ਵੀ ਪਾਈ ਸੀ। ਲਓ ਜੀ, ਬਹੁਤ ਸੋਹਣਾ ਸੂਟ ਹੈਗਾ। ਇਹ ਵਾਲਾ ਇਹਦਾ ਕਲਰ ਆ ਗਿਆ ਜੀ, ਬਲੈਕ ਬਾਟਮ ਆ ਗਈ ਇਹਦੇ ਨਾਲ ਤੇ ਇਹਦੇ ਨਾਲ ਵੀ ਲਵੈਂਡਰ ਕਲਰ ਦੀ ਹੀ ਬਾਟਮ ਆਈ ਹੈ ਜੀ। ਬਹੁਤ ਸੋਹਣਾ ਸੂਟ ਹੈ ਜੀ। ਤੇ ਐਂਡ ਨੈਕਸਟ ਆ ਗਿਆ ਜੀ, ਇਹਦੇ ਵਿੱਚ ਜ਼ਿਆਦਾ ਗ੍ਰੇ, ਰਾਣੀ ਸ਼ੇਡ, ਇਹਨਾਂ ਦੇ ਥੋੜਾ ਥੋੜਾ ਡਿਫਰੈਂਸ ਹੈਗਾ। ਇਹਦੇ ਨਾਲ ਬਾਟਮ ਸੇਮ ਰਹੂਗੀ। ਬਹੁਤ ਸੋਹਣੇ ਸੂਟ ਨੇ ਜੀ। ਐਂਡ ਨੈਕਸਟ ਆ ਗਿਆ ਥੋੜਾ ਜਿਹਾ ਲਾਈਟ ਪਿੰਕ ਆ ਗਿਆ, ਜਿੱਦਾਂ ਇਹ ਮਜੈਂਟਾ ਸੀ, ਗਾਜਰੀ ਸ਼ੇਡ ਆ ਗਿਆ ਜੀ। ਬਹੁਤ ਸੋਹਣਾ ਹੈ ਜੀ ਕਲਰ, ਕਲਰ ਕੰਬੀਨੇਸ਼ਨ ਬੜਾ ਪਿਆਰਾ ਹੈ ਜੀ ਇਹਨਾਂ ਦਾ। ਐਂਡ ਨੈਕਸਟ ਆ ਗਿਆ ਜੀ, ਇਹ ਵੀ ਪੀਚ ਗਾਜਰੀ ਸ਼ੇਡ ਦੇ ਵਿੱਚ ਆ। ਇਹ ਸਾਰੇ ਕਲਰ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਜੀ। ਜਿਹੜਾ ਕਲਰ ਵੀ ਤੁਹਾਨੂੰ ਤੁਸੀਂ ਅਪੀਲ ਕਰਦੇ ਹੋ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਨੌਂ ਪੰਜ ਤਿੰਨ ਇੱਕ ਪੰਦਰਾਂ ਜ਼ੀਰੋ ਛੱਤੀ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਤੇ ਆਪਣਾ ਸੂਟ ਹੈ ਜਿਹੜਾ ਬੁੱਕ ਕਰਵਾ ਸਕਦੇ ਹੋ। ਸਿਰਫ ਨੌਂ ਸੌ ਰੁਪਏ ਦੇ ਵਿੱਚ ਇਹ ਸੂਟ ਰਹੂਗਾ, ਸ਼ਿਪਿੰਗ ਆਪਣੀ ਐਕਸਟਰਾ ਰਹਿੰਦੀ ਹੈ ਜੀ। ਤੇ ਨੌਂ ਸੌ ਰੁਪਏ ਦੇ ਵਿੱਚ ਵਿਦ ਦੁਪੱਟਾ ਸੂਟ, ਔਰਗੈਂਜ਼ਾ ਦਾ ਦੁਪੱਟਾ ਹੋਊਗਾ, ਔਰਗੈਂ ਟਾਈ ਡਾਈ ਦਾ, ਔਰਗੈਂਜ਼ਾ ਦੀ ਸ਼ਰਟ ਹੋਊਗੀ ਤੇ ਬਾਟਮ ਰਹੂਗੀ ਨਾਲ ਸਿਲਕ ਦੀ, ਪਾਡਾ ਸਿਲਕ ਦੀ ਬਾਟਮ ਰਹੂਗੀ। ਤੇ ਇਹ ਸੂਟ ਆਪਣੇ ਕੋਲ ਅਵੇਲੇਬਲ ਹੈਗੇ ਨੇ, ਸਿਰਫ ਨੌਂ ਸੌ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। Thank you ਜੀ।